दुल्हन तो जाएगी दूल्हे राजा के साथ।
ਆਪਣੇ ਵਿਆਹ 'ਚ ਸੈਂਡੋ 'ਚ ਪਹੁੰਚਿਆ ਇਹ ਐਕਟਰ ਦਾ ਜਵਾਈ। ਵੇਖੋ Social Media ਉੱਤੇ ਲੋਕ ਕਿਸ ਤਰੀਕੇ ਦੇ ਨਾਲ ਕਰਦੇ ਨੇ Troll। ਸਤਿ ਸ਼੍ਰੀ ਅਕਾਲ, ਮੈਂ ਸੋਨੀਆ। ਸੋ ਅੱਜ ਅਸੀਂ ਗੱਲ ਕਰਾਂਗੇ ਬਾਲੀਵੁੱਡ ਦੇ ਮਿਸਟਰ ਪਰਫੈਕਸ਼ਨਿਸਟ ਯਾਨੀ ਕਿ Amir Khan ਦੇ ਬਾਰੇ, ਜਿਨ੍ਹਾਂ ਦੀ ਬੇਟੀ ਇਰਾ ਖਾਨ ਦਾ ਹਾਲ ਹੀ ਦੇ ਵਿੱਚ ਬਾਲੀਵੁੱਡ ਦੇ ਸੈਲੀਬ੍ਰਿਟੀ ਫਿਟਨੈਸ ਟ੍ਰੇਨਰ ਨੂਪੁਰ ਸ਼ਿਖਰੇ ਦੇ ਨਾਲ ਵਿਆਹ ਹੋਇਆ। ਤਾਂ ਦੱਸ ਦਈਏ ਕਿ ਵਿਆਹ ਜੋ ਸੀਗਾ ਬਾਲੀਵੁੱਡ ਦੇ ਬਿਗ ਫੈਟ ਵੈਡਿੰਗਸ ਦੀ ਤਰ੍ਹਾਂ ਤਾਂ ਨਹੀਂ ਸੀਗਾ, ਇਹ ਵਿਆਹ ਬਹੁਤ ਜ਼ਿਆਦਾ ਸਿੰਪਲ ਸੀਗਾ, ਪਰ ਫਿਰ ਵੀ ਇਹ ਵਿਆਹ ਜੋ ਸੀਗਾ ਬਹੁਤ ਜ਼ਿਆਦਾ ਲਾਈਮਲਾਈਟ ਦੇ ਵਿੱਚ ਆ ਗਿਆ। ਦਰਅਸਲ ਇਸ ਵਿਆਹ ਦੇ ਲਾਈਮਲਾਈਟ 'ਚ ਆਉਣ ਦੀ ਵਜ੍ਹਾ ਸੀ Amir Khan ਦੇ ਜਵਾਈ ਦਾ ਡਰੈਸਿੰਗ ਸੈਂਸ, ਜਿਸ ਕਰਕੇ ਲੋਕ ਬਹੁਤ ਜ਼ਿਆਦਾ ਉਹਨਾਂ ਨੂੰ Troll ਕਰ ਰਹੇ ਆ। ਤੇ ਦੱਸ ਦਈਏ ਵਿਆਹ ਬਹੁਤ ਸਿੰਪਲ ਤਰੀਕੇ ਨਾਲ ਹੋਇਆ ਸੀਗਾ, ਪਰ ਜਿਹੜੇ Amir Khan ਦੇ ਜਵਾਈ ਸੀਗੇ ਵਿਆਹ ਦੇ ਵਿੱਚ ਸੈਂਡੋ ਤੇ ਨਿੱਕਰ ਪਾ ਕੇ ਪਹੁੰਚ ਗਏ, ਜਿਸ ਤੋਂ ਬਾਅਦ ਲੋਕ ਉਹਨਾਂ ਨੂੰ ਬੁਰੇ ਤਰੀਕੇ ਦੇ ਨਾਲ Troll ਕਰ ਰਹੇ ਆ। ਤੇ ਦੱਸ ਦਈਏ ਇਰਾ ਖਾਨ ਤੇ ਨੂਪੁਰ ਸ਼ਿਖਰੇ ਦਾ ਬੀਤੇ ਦਿਨ ਹੀ ਵਿਆਹ ਹੋਇਆ ਸੀਗਾ। Social Media ਉੱਤੇ ਇਹਨਾਂ ਦੇ ਤਸਵੀਰਾਂ ਬਹੁਤ ਜ਼ਿਆਦਾ ਵਾਇਰਲ ਹੋ ਰਹੀਆਂ ਨੇ ਤੇ ਲੋਕ ਬਹੁਤ ਤਰੀਕੇ ਤਰੀਕੇ ਦੇ ਕਮੈਂਟਸ ਕਰ ਰਹੇ ਨੇ। ਤਾਂ ਮੈਂ Amir Khan ਦੇ ਜਵਾਈ ਦੀ ਗੱਲ ਕਰਾਂ ਤੇ ਉਹ ਆਪਣੇ ਵਿਆਹ ਤੋਂ ਕੁਝ ਟਾਈਮ ਪਹਿਲਾਂ ਹੀ ਜੋਗਿੰਗ ਕਰ ਰਹੇ ਸੀਗੇ ਤੇ ਜੋਗਿੰਗ ਕਰਦਿਆਂ ਕਰਦੇ ਇਹ ਜੋ ਜਨਾਬ ਸੀਗੇ ਆਪਣੇ ਵਿਆਹ 'ਚ ਪਹੁੰਚਦੇ ਆ, ਜਿੱਥੇ ਇਹਨਾਂ ਦੇ ਵੱਲੋਂ ਕੋਰਟ ਮੈਰਿਜ ਦੇ ਲਈ ਸਾਈਨ ਕੀਤੇ ਜਾਂਦੇ ਆ ਤੇ ਬਾਅਦ ਵਿੱਚ ਵਿਆਹ ਦੇ ਵਿੱਚ ਆਪਣੇ ਹੀ ਢੋਲ ਦੇ ਉੱਤੇ ਭੰਗੜਾ ਪਾਉਂਦੇ ਹੋਏ ਬਤੌਰ ਨਜ਼ਰ ਆਉਂਦੇ ਆ। ਤੇ ਲੋਕਾਂ ਦੇ ਵੱਲੋਂ ਬਹੁਤ ਕਮੈਂਟਸ ਕੀਤੇ ਜਾ ਰਹੇ ਆ, Troll ਕੀਤਾ ਜਾ ਰਿਹਾ ਕਿ ਕਿਹਾ ਜਾ ਰਿਹਾ ਕਿ ਸ਼ਾਇਦ ਇਹਨਾਂ ਕੋਲੋਂ ਬਜਟ ਨਹੀਂ ਸੀਗਾ। ਕਈਆਂ ਦਾ ਕਹਿਣਾ ਕਿ ਜਨਾਬ ਦੇ ਕੋਲ ਸ਼ੇਰਵਾਨੀ ਦੇ ਲਈ ਪੈਸੇ ਨਹੀਂ ਸੀਗੇ ਤਾਂ ਪੈਸੇ ਇਕੱਠੇ ਕਰਕੇ ਇਹਨਾਂ ਨੂੰ ਸ਼ੇਰਵਾਨੀ ਲੈ ਕੇ ਦਿੰਦੇ ਆ। ਹਾਲਾਂਕਿ ਕੁਝ ਟਾਈਮ ਬਾਅਦ ਹੀ ਇਹਨਾਂ ਦੇ ਜੋ ਜਵਾਈ ਹੁੰਦੇ ਆ ਉਹ ਸ਼ੇਰਵਾਨੀ ਪਾ ਕੇ ਵੀ ਆ ਜਾਂਦੇ ਆ, ਪਰ ਲੋਕਾਂ ਦੇ ਵੱਲੋਂ ਕੀ ਕੁਝ ਕਮੈਂਟਸ ਕੀਤੇ ਜਾ ਰਹੇ ਆ ਇੱਕ ਵਾਰ ਮੈਂ ਤੁਹਾਨੂੰ ਉਹ ਵੀ ਪੜ੍ਹ ਕੇ ਸੁਣਾਉਂਦੀ ਆ ਤੇ ਤੁਹਾਡੇ ਉਹਨਾਂ ਦੇ ਉੱਤੇ ਕੀ ਵਿਚਾਰ ਹੈ ਮੈਨੂੰ ਜ਼ਰੂਰ ਦੱਸਿਓ। ਤਾਂ ਲੋਕਾਂ ਦਾ ਬਹੁਤ Troll ਕੀਤਾ ਜਾ ਰਿਹਾ ਇਹਨਾਂ ਨੂੰ। ਤਾਂ ਲੋਕ ਕਈ ਲਿਖ ਰਹੇ ਨੇ ਕਿ ਵਿਆਹ ਕਰ ਰਿਹਾ ਹੈ ਜਾਂ ਫਿਰ ਪਾਗਲਪਨ ਕਰ ਰਿਹਾ ਹੈ। ਇਸ ਤੋਂ ਅਗਲਾ ਕਮੈਂਟ ਆਂਦਾ ਵੀ Amir Khan ਦੀ ਪੂਰੀ ਫੈਮਿਲੀ ਹੀ ਪਾਗਲ ਹੈ। ਇਸ ਦੇ ਨਾਲ ਹੀ ਕੁਝ ਲਿਖਦੇ ਨੇ ਕਿ ਟੇਲਰ ਨੇ ਇਸ ਨੂੰ ਕੱਪੜੇ ਟਾਈਮ ਤੇ ਨਹੀਂ ਦਿੱਤੇ, ਇਸ ਕਰਕੇ ਵਿਚਾਰਾ ਇਹਨਾਂ ਹੀ ਕੱਪੜਿਆਂ ਦੇ ਵਿੱਚ ਆ ਗਿਆ। ਉੱਥੇ ਹੀ ਕਈਆਂ ਦਾ ਲਿਖਣਾ ਹੈ ਕਿ ਇਹ Amir Khan ਦਾ ਸਤਿਆਮੇਵ ਸੀਰੀਅਲ ਵਾਲਾ ਲੋਕ ਹੈ ਜੋ ਹਾਲੇ ਤੱਕ ਸੁਧਰਿਆ ਹੀ ਨਹੀਂ ਹੈ। ਕਈ ਲਿਖ ਰਹੇ ਆ ਵੀ ਤੇਰਾਂ ਸਾਲ ਮੈਂਟਲ ਹਸਪੀਟਲ ਦੇ ਵਿੱਚ ਰਿਹਾ ਸੀ ਇਹ। ਤੇ ਇਸ ਦੇ ਨਾਲ ਹੀ ਕੁਝ ਲੋਕਾਂ ਦਾ ਲਿਖਣਾ ਹੈ ਕਿ ਕੁਝ ਡਿਫਰੈਂਟ ਕਰਨਾ ਸੀਗਾ, ਇਹ ਤਾਂ ਠੀਕ ਹੈ ਪਰ ਵਾਹਿਯਾਤ ਥੋੜੀ ਕਰਨਾ ਸੀ। ਤੇ ਕਈਆਂ ਦਾ ਲਿਖਣਾ ਹੈ ਕਿ ਕੁਝ ਆਪਾਂ ਫੰਡ ਰੇਜ਼ ਕਰਦੇ ਹਾਂ ਤਾਂ ਜੋ Amir Khan ਦੇ ਜਵਾਈ ਦੇ ਲਈ ਆਪਾਂ ਇੱਕ ਸ਼ੇਰਵਾਨੀ ਲਈਏ ਤੇ ਉਹ ਸ਼ੇਰਵਾਨੀ ਪਾ ਕੇ ਬਤੌਰ ਵਿਆਹ ਦੇ ਵਿੱਚ ਪਹੁੰਚਣ। ਤਾਂ ਇਹ ਸਾਰੇ ਕਮੈਂਟਸ ਆ ਰਹੇ ਆ, ਉਹਨਾਂ ਨੂੰ ਪਾਗਲ ਵੀ ਕਿਹਾ ਜਾ ਰਿਹਾ, Amir Khan ਨੂੰ ਵੀ Troll ਕੀਤਾ ਜਾ ਰਿਹਾ। Amir Khan ਦੀ ਗੱਲ ਕਰੀਏ ਤੇ ਉਹਨਾਂ ਨੇ ਬਾਲੀਵੁੱਡ ਦੇ ਵਿੱਚ ਬਹੁਤ ਸਾਰੇ ਸੁਪਰ ਹਿੱਟ ਫਿਲਮਾਂ ਦਿੱਤੀਆਂ ਨੇ, ਪਰ ਅਕਸਰ ਉਹਨਾਂ ਦੇ ਡਰੈਸਿੰਗ ਸੈਂਸ ਕਰਕੇ, ਉਹਨਾਂ ਦੇ ਰਿਲੇਸ਼ਨਸ਼ਿਪ ਕਰਕੇ ਵੀ ਉਹਨਾਂ ਨੂੰ Troll ਕੀਤਾ ਜਾਂਦਾ। ਤੇ ਵੈਡਿੰਗ ਦੀ ਗੱਲ ਕਰੀਏ ਤਾਂ ਇਸ ਵਿਆਹ ਦੇ ਵਿੱਚ Amir Khan ਦੀਆਂ ਦੋਨੋਂ ਐਕਸ ਵਾਈਫਸ ਪਹੁੰਚੀਆਂ ਸੀਗੀਆਂ, ਜਿਨ੍ਹਾਂ ਦੇ ਉੱਤੇ ਪਿਆਰ ਲੁਟਾਉਂਦੇ ਹੋਏ Amir Khan ਵੀ ਨਜ਼ਰ ਆਏ ਸੀਗੇ। ਸੋ ਵਿਆਹ ਦੀਆਂ ਤਸਵੀਰਾਂ ਨੂੰ ਬਹੁਤ ਜ਼ਿਆਦਾ Social Media ਉੱਤੇ Troll ਵੀ ਕੀਤਾ ਜਾ ਰਿਹਾ, ਕਈ ਲੋਕਾਂ ਦੇ ਵੱਲੋਂ ਪਸੰਦ ਵੀ ਕੀਤਾ ਜਾ ਰਿਹਾ। ਤੇ ਤੁਹਾਡੇ ਇਸ ਵੈਡਿੰਗ ਦੇ ਉੱਤੇ ਕੀ ਵਿਚਾਰ ਨੇ, ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ।